ਸਤਿ ਸ਼੍ਰੀ ਅਕਾਲ ਜੀ। ਪ੍ਰੀਤੀ ਰਸੋਈ 'ਚ ਚਾਹ ਬਣਾਉਣ ਲਈ ਲਾਚੀਆਂ ਕੁੱਟ ਰਹੀ ਸੀ ਤਾਂ ਉਹ ਸੋਚਣ ਲੱਗੀ ਕਿ ਮੰਮੀ ਜੀ ਦੀਆਂ ਸਹੇਲੀਆਂ ਆਈਆਂ ਹੋਈਆਂ ਆ, ਮੈਂ ਉਹਨਾਂ ਲਈ ਪਕੌੜੇ ਵੀ ਬਣਾ ਦੇਣੀ ਆ। ਉਹ ਆਪਣੀ ਸੱਸ ਦੇ ਕੋਲ ਗਈ ਤੇ ਹੌਲੀ ਜਿਹੀ ਬੋਲੀ, "ਮੰਮੀ ਜੀ, ਮੈਂ ਸਾਰਿਆਂ ਲਈ ਪਕੌੜੇ ਬਣਾ ਦਵਾਂ?" ਉਹਦੀ ਸੱਸ ਉਹਨੂੰ ਭੈੜਾ ਜਿਹਾ ਵੇਖਦੇ ਹੋਏ ਬੋਲੀ, "ਇਹ ਤੇਰੇ ਪੇਕੇ ਨਹੀਂ ਆ ਕਿ ਕੋਈ ਘਰ ਆਵੇ ਤਾਂ ਚਾਹ ਦੇ ਨਾਲ ਪਕੌੜੇ ਬਣਾਉਣ ਬਹਿ ਗਏ। ਤੂੰ ਬਸ ਚਾਹ ਬਣਾ ਲਾ, ਬਾਹਰੋਂ ਮੈਂ ਪੀਜ਼ਾ ਬਰਗਰ ਮੰਗਵਾਇਆ ਆ। ਮੇਰੀਆਂ ਸਹੇਲੀਆਂ ਤੇਲ ਵਾਲੇ ਪਕੌੜੇ ਥੋੜ੍ਹੀ ਨਾ ਖਾਣਗੀਆਂ। ਤੂੰ ਛੋਟੇ ਜਿਹੇ ਪਿੰਡੋਂ ਆਈ ਆ, ਤੈਨੂੰ ਸ਼ਹਿਰ ਦੇ ਤੌਰ ਤਰੀਕੇ ਬਾਰੇ ਕੁਝ ਨਹੀਂ ਪਤਾ, ਇਸ ਲਈ ਮੂੰਹ ਬੰਦ ਕਰਕੇ ਬੈਠੀ ਰਹਿ।" ਸੱਸ ਦੀ ਫਟਕਾਰ ਸੁਣ ਕੇ ਪ੍ਰੀਤੀ ਦਾ ਚਿਹਰਾ ਉਤਰ ਗਿਆ, ਪਰ ਉਦੋਂ ਹੀ ਉਹਦੀ ਸੱਸ ਦੀ ਇੱਕ ਸਹੇਲੀ ਨੇ ਕਿਹਾ ਕਿ ਅਨੀਤਾ, ਤੂੰ ਤਾਂ ਹਮੇਸ਼ਾ ਸਾਨੂੰ ਪੀਜ਼ਾ ਬਰਗਰ ਹੀ ਖਵਾ ਦੇਨੀ ਆ, ਅੱਜ ਤੇਰੀ ਬਹੂ ਆਈ ਆ, ਅਸੀਂ ਵੀ ਤਾਂ ਵੇਖੀਏ ਕਿ ਬਹੂ ਕਿਹੋ ਜਿਹੇ ਪਕੌੜੇ ਬਣਾਉਂਦੀ ਆ। ਬਹੂ, ਤੂੰ ਅੱਜ ਸਾਡੇ ਲਈ ਪਕੌੜੇ ਬਣਾ ਲਾ ਤੇ ਸਾਨੂੰ ਖਵਾ ਦੇ। ਇਹ ਸੁਣ ਕੇ ਪ੍ਰੀਤੀ ਖੁਸ਼ ਹੋ ਗਈ ਤੇ ਉਹ ਕਹਿਣ ਲੱਗੀ, "ਆਂਟੀ ਜੀ, ਮੈਂ ਹੁਣੇ ਤੁਹਾਡੇ ਲਈ ਪਾਲਕ ਗੋਭੀ ਵਾਲੇ ਪਕੌੜੇ ਬਣਾ ਕੇ ਲੈ ਕੇ ਆਉਂਦੀ ਆ।" ਉਹ ਰਸੋਈ ਵਿੱਚ ਗਈ ਤੇ ਛੇਤੀ ਛੇਤੀ ਪਕੌੜੇ ਕੱਢਣ ਲੱਗੀ। ਉਹ ਸਾਰਿਆਂ ਨੂੰ ਪਕੌੜੇ ਖਵਾ ਰਹੀ ਸੀ ਤੇ ਉਹਦੀ ਸੱਸ ਦੀਆਂ ਸਾਰੀਆਂ ਸਹੇਲੀਆਂ ਉਹਦੀ ਤਾਰੀਫ ਕਰ ਰਹੀਆਂ ਸੀ। ਬਸ ਸੱਸ ਦਾ ਹੀ ਚਿਹਰਾ ਉਤਰਿਆ ਪਿਆ ਸੀ। ਜਦੋਂ ਉਹਦੀਆਂ ਸਹੇਲੀਆਂ ਖਾ ਪੀ ਕੇ ਉੱਥੋਂ ਚਲੀਆਂ ਗਈਆਂ ਤਾਂ ਪ੍ਰੀਤੀ ਦੀ ਸੱਸ ਉਹਨੂੰ ਝਿੜਕਦੇ ਹੋਏ ਬੋਲੀ, "ਬਹੂ, ਕਿੰਨੇ ਕਿਹਾ ਸੀ ਇਹ ਸਭ ਕਰਨ ਲਈ? ਚੁੱਪਚਾਪ ਬੈਠ ਨਹੀਂ ਸਕਦੀ ਸੀ? ਮੇਰੀਆਂ ਸਹੇਲੀਆਂ ਸਾਹਮਣੇ ਤੂੰ ਚੰਗਾ ਬਣਨ ਲਈ ਇਹ ਸਾਰਾ ਡਰਾਮਾ ਕੀਤਾ ਆ ਨਾ?" ਉਹ ਹੈਰਾਨ ਰਹਿ ਗਈ, ਪਰ ਸੱਸ ਨੂੰ ਕੁਝ ਨਾ ਬੋਲ ਸਕੀ, ਕਿਉਂਕਿ ਉਦੋਂ ਹੀ ਉਹਦੀ ਸੱਸ ਦੇ ਫੋਨ ਦੀ ਘੰਟੀ ਵੱਜਣ ਲੱਗੀ ਸੀ ਤੇ ਉਹ ਆਪਣੇ ਕਿਸੇ ਰਿਸ਼ਤੇਦਾਰ ਨਾਲ ਫੋਨ ਤੇ ਗੱਲ ਕਰਨ ਲੱਗ ਪਈ ਸੀ। ਉਹ ਪ੍ਰੀਤੀ ਤੇ ਬਹੁਤ ਗੁੱਸਾ ਸੀ। ਉਹਨੂੰ ਲੱਗਦਾ ਸੀ ਕਿ ਬਹੂ ਛੋਟੇ ਜਿਹੇ ਪਿੰਡ ਤੋਂ ਆਈ ਆ ਤਾਂ ਉਹਨਾਂ ਦੇ ਪਰਿਵਾਰ ਵਿੱਚ ਫਿੱਟ ਨਹੀਂ ਆ। ਜੇ ਬਹੂ ਕੋਈ ਸਪੈਸ਼ਲ ਪਕਵਾਨ ਬਣਾ ਦਿੰਦੀ ਸੀ ਤਾਂ ਉਹ ਕਹਿਣ ਲੱਗਦੀ ਕਿ ਤੂੰ ਬਹੁਤ ਜ਼ਿਆਦਾ ਰਾਸ਼ਨ ਬਰਬਾਦ ਕਰਦੀ ਆ, ਆਪਣੇ ਘਰ ਕਦੀ ਤੂੰ ਇੰਨਾ ਰਾਸ਼ਨ ਪਾਣੀ ਵੇਖਿਆ ਆ? ਮੈਨੂੰ ਨਹੀਂ ਲੱਗਦਾ ਕਿ ਤੂੰ ਕਦੀ ਵੇਖਿਆ ਹੋਵੇਗਾ। ਵੱਡੇ ਸ਼ਹਿਰ 'ਚ ਆ ਕੇ ਤੇਰਾ ਦਿਮਾਗ ਖਰਾਬ ਹੋ ਗਿਆ ਆ। ਜਦੋਂ ਰਾਜਨ ਦੇ ਵਿਆਹ ਦੀ ਗੱਲ ਚੱਲ ਰਹੀ ਸੀ, ਉਦੋਂ ਅਨੀਤਾ ਜੀ ਦੇ ਪਤੀ ਨੇ ਛੋਟੇ ਜਿਹੇ ਪਿੰਡ ਵਿੱਚ ਰਹਿਣ ਵਾਲੀ ਪ੍ਰੀਤੀ ਨੂੰ ਆਪਣੇ ਮੁੰਡੇ ਲਈ ਪਸੰਦ ਕੀਤਾ। ਅਨੀਤਾ ਜੀ ਨੇ ਪੂਰਾ ਵਿਰੋਧ ਕੀਤਾ ਕਿ ਮੈਂ ਤਾਂ ਸ਼ਹਿਰ ਦੀ ਕੁੜੀ ਨੂੰ ਹੀ ਘਰ ਦੀ ਬਹੂ ਦੇ ਰੂਪ ਵਿੱਚ ਵੇਖਣਾ ਚਾਹੁੰਦੀ ਹਾਂ।
ਪਰ ਉਹਨਾਂ ਦੇ ਪਤੀ ਨੇ ਪ੍ਰੀਤੀ ਨੂੰ ਹੀ ਬਹੂ ਬਣਾਉਣ ਦਾ ਫੈਸਲਾ ਕਰ ਲਿਆ ਸੀ। ਰਾਜਨ ਵੀ ਪ੍ਰੀਤੀ ਨੂੰ ਪਸੰਦ ਕਰ ਚੁੱਕਿਆ ਸੀ। ਤਾਂ ਅਨੀਤਾ ਜੀ ਦੀ ਇੱਕ ਨਾ ਚੱਲੀ ਤੇ ਪ੍ਰੀਤੀ ਬਹੂ ਬਣ ਕੇ ਇਹਨਾਂ ਦੇ ਘਰ ਆ ਗਈ। ਪਰ ਹੁਣ ਉਹ ਪ੍ਰੀਤੀ ਨੂੰ ਦਿਲ ਤੋਂ ਬਹੂ ਸਵੀਕਾਰ ਨਹੀਂ ਕਰ ਰਹੀ ਸੀ। ਉਹ ਉਹਨੂੰ ਹਮੇਸ਼ਾ ਤਰ੍ਹਾਂ-ਤਰ੍ਹਾਂ ਦੇ ਤਾਅਨੇ ਮਾਰਦੀ ਸੀ। ਪ੍ਰੀਤੀ ਨੂੰ ਸਮਝ ਨਹੀਂ ਆਉਂਦਾ ਸੀ ਕਿ ਆਖਰ ਉਹਦੀ ਕੀ ਗਲਤੀ ਆ। ਐਵੇਂ ਹੀ ਇੱਕ ਦਿਨ ਪ੍ਰੀਤੀ ਨੇ ਗਲੀ ਵਿੱਚੋਂ ਸਾਗ ਖਰੀਦ ਲਿਆ। ਉਹਦੀ ਸੱਸ ਗੁੱਸੇ ਵਿੱਚ ਕਹਿਣ ਲੱਗੀ ਕਿ ਇਹ ਸਾਗ ਬਾਜ਼ਾਰ ਵਿੱਚ 80 ਰੁਪਏ ਕਿਲੋ ਮਿਲਦਾ ਆ, ਤੈਨੂੰ ਇਹ ਸਾਗ ਖਰੀਦਣ ਦੀ ਕੀ ਲੋੜ ਸੀ? ਤਾਂ ਉਹ ਕਹਿਣ ਲੱਗੀ, ਮਾਂ ਜੀ, ਇਹ ਸਾਗ ਮੈਨੂੰ ਬਹੁਤ ਪਸੰਦ ਆ ਤੇ ਬਹੁਤ ਤਾਜ਼ਾ ਮਿਲ ਰਿਹਾ ਸੀ, ਤਾਂ ਮੈਂ ਖਰੀਦ ਲਿਆ। ਤਾਂ ਉਹ ਗੁੱਸੇ ਵਿੱਚ ਕਹਿਣ ਲੱਗੀ ਕਿ ਇਸ ਘਾਹ ਫੂਸ ਉੱਤੇ ਤੂੰ ਪੈਸੇ ਬਰਬਾਦ ਕਰ ਦਿੱਤੇ ਆ, ਪੈਸੇ ਬਰਬਾਦ ਕਰਨ ਦੀ ਕੋਈ ਲੋੜ ਨਹੀਂ ਆ, ਐਵੇਂ ਤਾਂ ਤੂੰ ਪੂਰਾ ਘਰ ਹੀ ਬਰਬਾਦ ਕਰ ਦੇਵੇਂਗੀ। ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਛੋਟੇ ਜਿਹੇ ਪਿੰਡ ਦੀ ਕੁੜੀ ਜਦੋਂ ਬਹੂ ਬਣ ਕੇ ਆਉਂਦੀ ਆ ਤਾਂ ਘਰ ਬਰਬਾਦ ਕਰ ਦਿੰਦੀ ਆ, ਕਿਉਂਕਿ ਉਹਨੂੰ ਸ਼ਹਿਰ ਵਿੱਚ ਰਹਿਣ ਦੇ ਤੌਰ ਤਰੀਕੇ ਪਤਾ ਨਹੀਂ ਹੁੰਦੇ। ਇੱਥੇ ਇੰਨੀਆਂ ਮਹਿੰਗੀਆਂ ਮਹਿੰਗੀਆਂ ਸਬਜ਼ੀਆਂ ਕੋਈ ਨਹੀਂ ਖਾਂਦਾ। ਅੱਜ ਕੱਦੂ ਸਸਤਾ ਮਿਲ ਰਿਹਾ ਸੀ, ਤੂੰ ਉਹ ਲੈ ਆਉਂਦੀ। ਤਾਂ ਪ੍ਰੀਤੀ ਕਹਿਣ ਲੱਗੀ, ਮੰਮੀ ਜੀ, ਮੈਂ ਕੱਦੂ ਵੀ ਲੈ ਆਈ ਆ ਨਾ, ਪਰ ਇਹ ਸਾਗ ਵੇਖ ਕੇ ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕੀ। ਤਾਂ ਸੱਸ ਗੁੱਸੇ ਨਾਲ ਬੋਲੀ, ਤੂੰ ਛੋਟੇ ਪਿੰਡ ਤੋਂ ਆਈ ਆ ਨਾ, ਇਸ ਲਈ ਤੈਨੂੰ ਅਕਲ ਨਹੀਂ ਆ ਕਿ ਕਦੋਂ ਕੀ ਖਰੀਦਣਾ ਚਾਹੀਦਾ ਆ। ਇਹ ਸੁਣ ਕੇ ਉਹਦਾ ਦਿਲ ਬਹੁਤ ਉਦਾਸ ਹੋ ਗਿਆ। ਉਦੋਂ ਹੀ ਉਹਦਾ ਸਹੁਰਾ ਬਾਹਰੋਂ ਆ ਗਿਆ ਤੇ ਉਹ ਪ੍ਰੀਤੀ ਦੀ ਸੱਸ ਨੂੰ ਝਿੜਕਦੇ ਹੋਏ ਬੋਲਿਆ ਕਿ ਤੂੰ ਹਮੇਸ਼ਾ ਬਹੂ ਦੇ ਪਿੱਛੇ ਕਿਉਂ ਪਈ ਰਹਿੰਦੀ ਆ? ਜਦੋਂ ਤੂੰ ਇਕੱਲੀ 200 ਰੁਪਏ ਦਾ ਪੀਜ਼ਾ ਖਾ ਸਕਦੀ ਆ ਤਾਂ ਬਹੂ ਸਾਰਿਆਂ ਲਈ 80 ਰੁਪਈਆਂ ਦਾ ਸਾਗ ਕਿਉਂ ਨਹੀਂ ਲੈ ਸਕਦੀ? ਪਤੀ ਦੀ ਫਟਕਾਰ ਸੁਣ ਕੇ ਅਨੀਤਾ ਜੀ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਚਲੀ ਗਈ। ਪਰ ਪ੍ਰੀਤੀ ਨੂੰ ਬੜਾ ਬੁਰਾ ਲੱਗ ਰਿਹਾ ਸੀ ਕਿ ਉਹਦੀ ਸੱਸ ਹਮੇਸ਼ਾ ਉਹਨੂੰ ਬੁਰਾ ਭਲਾ ਕਿਉਂ ਕਹਿੰਦੀ ਰਹਿੰਦੀ ਆ। ਇੱਕ ਵਾਰ ਪ੍ਰੀਤੀ ਦਾ ਸਹੁਰਾ ਆਪਣੇ ਆਫਿਸ ਦੇ ਟੂਰ ਤੇ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ ਤੇ ਰਾਜਨ ਵੀ ਸਵੇਰੇ-ਸਵੇਰੇ ਆਫਿਸ ਜਾਣ ਲਈ ਘਰੋਂ ਨਿਕਲ ਗਿਆ। ਉਹਦੀ ਸੱਸ ਆਪਣੀਆਂ ਸਹੇਲੀਆਂ ਨਾਲ ਕਿਤੇ ਘੁੰਮਣ ਗਈ ਹੋਈ ਸੀ। ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ। ਉਹਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਉਹਦੇ ਪਾਪਾ ਵੱਡੇ ਵੱਡੇ ਥੈਲੇ ਲੈ ਕੇ ਦਰਵਾਜ਼ੇ ਤੇ ਖੜ੍ਹੇ ਸੀ। ਆਪਣੇ ਪਾਪਾ ਨੂੰ ਵੇਖਦੇ ਹੀ ਪ੍ਰੀਤੀ ਬਹੁਤ ਖੁਸ਼ ਹੋ ਗਈ ਤੇ ਉਹਨੇ ਪਿਆਰ ਨਾਲ ਆਪਣੇ ਪਾਪਾ ਦਾ ਸਵਾਗਤ ਕੀਤਾ। ਜਦੋਂ ਉਹਦੀ ਸੱਸ ਘਰ ਆਈ ਤੇ ਉਹਨੇ ਵੇਖਿਆ ਕਿ ਬਹੂ ਦੇ ਪਿਤਾ ਜੀ ਆਏ ਆ, ਤਾਂ ਉਹ ਬਹੂ ਨੂੰ ਤਾਅਨੇ ਮਾਰਦੇ ਹੋਏ ਕਹਿਣ ਲੱਗੀ ਕਿ ਭਲਾ ਬਿਨਾਂ ਦੱਸੇ ਕੋਈ ਧੀ ਦੇ ਘਰ ਆਉਂਦਾ ਆ?
ਤਾਂ ਪ੍ਰੀਤੀ ਨੇ ਕਿਹਾ, "ਉਹ ਮੰਮੀ ਜੀ, ਪਾਪਾ ਕੋਈ ਸਮਾਨ ਲੈ ਕੇ ਆਏ ਆ, ਕੱਲ੍ਹ ਉਹ ਇੱਥੋਂ ਚਲੇ ਜਾਣਗੇ।" ਉਦੋਂ ਹੀ ਪ੍ਰੀਤੀ ਦੇ ਪਾਪਾ ਬਾਹਰ ਆ ਕੇ ਪ੍ਰੀਤੀ ਦੀ ਸੱਸ ਨਾਲ ਗੱਲਾਂ ਕਰਨ ਲੱਗੇ ਤਾਂ ਪ੍ਰੀਤੀ ਖਾਣਾ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਪ੍ਰੀਤੀ ਦੇ ਪਾਪਾ ਆਰਾਮ ਕਰਨ ਲਈ ਕਮਰੇ 'ਚ ਆ ਗਏ ਤਾਂ ਪ੍ਰੀਤੀ ਦੀ ਸੱਸ ਵੀ ਆਪਣੇ ਕਮਰੇ ਵਿੱਚ ਚਲੀ ਗਈ। ਜਦੋਂ ਦੁਪਹਿਰ ਦੇ ਖਾਣੇ ਦਾ ਸਮਾਂ ਹੋਣ ਲੱਗਾ ਤਾਂ ਪ੍ਰੀਤੀ ਦੀ ਸੱਸ ਨੂੰ ਰਸੋਈ ਵਿੱਚੋਂ ਬੜੀ ਹੀ ਵਧੀਆ ਖੁਸ਼ਬੂ ਆਉਣ ਲੱਗੀ ਤਾਂ ਉਹ ਸੋਚਣ ਲੱਗੀ ਕਿ ਬਹੂ ਕੀ ਬਣਾ ਰਹੀ ਆ। ਤਾਂ ਉੱਠ ਕੇ ਰਸੋਈ ਵਿੱਚ ਆਈ ਤਾਂ ਉਹਨੇ ਵੇਖਿਆ ਕਿ ਬਹੂ ਨੇ ਮਟਰਾਂ ਦੀ ਸਬਜ਼ੀ ਬਣਾਈ ਆ, ਜਿਹਦੇ ਵਿੱਚ ਉਹ ਧਨੀਆ ਕੱਟ ਕੇ ਪਾ ਰਹੀ ਸੀ। ਤਾਂ ਉਹ ਹੈਰਾਨੀ ਨਾਲ ਬੋਲੀ, "ਬਹੂ, ਇਹ ਤੂੰ ਕੀ ਬਣਾ ਰਹੀ ਆ? ਤੈਨੂੰ ਪਤਾ ਆ ਅੱਜ ਕੱਲ੍ਹ ਮਟਰ 100 ਰੁਪਈਏ ਕਿਲੋ ਮਿਲਦੇ ਆ। ਆਪਣੇ ਪਾਪਾ ਲਈ ਤੂੰ ਇੰਨੀ ਮਹਿੰਗੀ ਸਬਜ਼ੀ ਬਣਾਈ ਆ। ਬਹੂ, ਇਹ 100 ਰੁਪਏ ਕਿਲੋ ਵਾਲੇ ਮਟਰ ਤੇਰੇ ਪਿਓ ਨੇ ਕਦੀ ਖਾਧੇ ਆ? ਸੱਚ ਕਹਿੰਦੇ ਆ ਲੋਕ ਕਿ ਭੁੱਖੇ ਘਰ ਦੀ ਕੁੜੀ ਬਹੂ ਬਣ ਕੇ ਆ ਜਾਵੇ ਤਾਂ ਘਰ ਬਰਬਾਦ ਕਰ ਦਿੰਦੀ ਆ। ਆਪਣੇ ਪਿਓ ਲਈ ਇੰਨੀ ਮਹਿੰਗੀ ਸਬਜ਼ੀ ਕਿਉਂ ਬਣਾਈ ਤੂੰ? ਉੱਤੋਂ ਤੂੰ ਆਲੂ ਗੋਭੀ ਵੀ ਬਣਾ ਰਹੀ ਆ ਤੇ ਦਾਲ ਨੂੰ ਇੰਨਾ ਜ਼ਿਆਦਾ ਘਿਓ ਪਾ ਕੇ ਤੜਕਾ ਕਿਉਂ ਲਾਇਆ ਆ? ਕੀ ਇੰਨਾ ਸਾਰਾ ਸਮਾਨ ਤੇਰੇ ਪਿਓ ਦੇ ਘਰੋਂ ਆਇਆ ਆ?" ਤਾਂ ਪ੍ਰੀਤੀ ਹੌਲੀ ਜਿਹੀ ਮੁਸਕਰਾਈ ਤੇ ਕਹਿਣ ਲੱਗੀ, "ਮੰਮੀ ਜੀ, ਤੁਸੀਂ ਇੰਨਾ ਸਹੀ ਕਿਵੇਂ ਬੋਲ ਲੈਂਦੇ ਹੋ? ਇਹ ਗੱਲ ਬਿਲਕੁਲ ਸਹੀ ਆ ਕਿ ਅੱਜ ਕੱਲ੍ਹ ਮਟਰ 100 ਰੁਪਈਏ ਕਿਲੋ ਮਿਲ ਰਹੇ ਆ, ਪਰ ਇਹ ਤੁਸੀਂ ਬਾਜ਼ਾਰ ਵਾਲੇ ਮਟਰਾਂ ਦੀ ਗੱਲ ਕਰ ਰਹੇ ਸੀ। ਸ਼ਾਇਦ ਤੁਹਾਨੂੰ ਪਤਾ ਨਹੀਂ ਕਿ ਮੇਰੇ ਪਿੰਡੋਂ ਬਹੁਤ ਸਮਾਨ ਆਇਆ ਆ, ਉਹ ਸਮਾਨ ਲੈ ਕੇ ਪਾਪਾ ਆਏ ਸੀ। ਤੇ ਹਾਂ, ਇਹ ਮਟਰ ਤੇ ਘਿਓ ਤੇ ਹੋਰ ਵੀ ਸਾਰੇ ਮਸਾਲੇ ਮੇਰੇ ਪਾਪਾ ਲੈ ਕੇ ਆਏ ਆ, ਇਸ ਲਈ ਅੱਜ ਮੈਂ ਇਹ ਸਪੈਸ਼ਲ ਖਾਣਾ ਬਣਾਇਆ ਆ। ਤਾਂ ਇਵੇਂ ਹੀ ਬਹੁਤ ਸਾਰੀਆਂ ਸ਼ੁੱਧ ਚੀਜ਼ਾਂ ਸਮੇਂ-ਸਮੇਂ ਤੇ ਪਿੰਡ ਵਿੱਚ ਸਾਡੇ ਘਰ ਆਉਂਦੀਆਂ ਰਹਿੰਦੀਆਂ ਆ, ਤਾਂ ਸਾਨੂੰ ਚੰਗਾ ਖਾਣ ਪੀਣ ਦੀ ਆਦਤ ਆ। ਹੁਣ ਮੈਂ ਇਸ ਘਰ ਦੀ ਬਹੂ ਬਣ ਗਈ ਆ ਤਾਂ ਇੱਥੇ ਵੀ ਕੁਝ ਨਾ ਕੁਝ ਤਾਂ ਆਉਂਦਾ ਹੀ ਰਹੂਗਾ, ਤਾਂ ਤੁਹਾਨੂੰ ਵੀ ਇਹ ਸਾਰੀਆਂ ਚੀਜ਼ਾਂ ਖਾਣ ਦੀ ਆਦਤ ਪੈ ਜਾਊਗੀ ਤੇ ਤੁਹਾਨੂੰ ਮਹਿੰਗਾਈ ਦੇ ਬਾਰੇ ਜ਼ਿਆਦਾ ਸੋਚਣ ਦੀ ਕੋਈ ਲੋੜ ਨਹੀਂ ਆ।" ਬਹੂ ਦੀ ਗੱਲ ਸੁਣ ਕੇ ਉਹਦੀ ਸੱਸ ਚੁੱਪ ਹੋ ਗਈ ਤਾਂ ਪ੍ਰੀਤੀ ਨੇ ਵੀ ਮਜ਼ੇ ਲੈਂਦੇ ਹੋਏ ਕਿਹਾ, "ਮਾਂ ਜੀ, ਤੁਸੀਂ ਹਮੇਸ਼ਾ ਮੈਨੂੰ ਬਾਹਰੋਂ ਮੰਗਵਾਈ ਚੀਜ਼ ਬਾਰੇ ਸੁਣਾਉਣ ਲੱਗਦੇ ਹੋ ਨਾ ਕਿ ਮੈਂ ਆਪਣੇ ਪੇਕੇ ਇਹ ਸਾਰੀਆਂ ਚੀਜ਼ਾਂ ਕਦੀ ਖਾਧੀਆਂ ਜਾਂ ਨਹੀਂ। ਮੈਂ ਤੁਹਾਨੂੰ ਦੱਸ ਦੇਵਾਂ ਕਿ ਪੀਜ਼ੇ ਬਰਗਰ ਤੋਂ ਵਧੀਆ ਚੀਜ਼ਾਂ ਮੈਂ ਖਾਧੀਆਂ ਆ ਤੇ ਤੁਸੀਂ ਜਿਸ ਤਰ੍ਹਾਂ ਖਰਚੇ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹੋ, ਹਮੇਸ਼ਾ ਬਚਤ ਕਰਨ ਬਾਰੇ ਕਹਿੰਦੇ ਰਹਿੰਦੇ ਹੋ, ਤਾਂ ਮੈਨੂੰ ਲੱਗਦਾ ਆ ਕਿ ਤੁਹਾਨੂੰ ਪੌਸ਼ਟਿਕ ਚੀਜ਼ਾਂ ਜ਼ਿਆਦਾ ਖਾਣ ਨੂੰ ਨਹੀਂ ਮਿਲੀਆਂ ਹੋਣਗੀਆਂ।
ਪਰ ਤੁਸੀਂ ਚਿੰਤਾ ਨਾ ਕਰੋ, ਹੁਣ ਮੈਂ ਆ ਗਈ ਆ ਨਾ, ਤਾਂ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਬਣਾ ਬਣਾ ਕੇ ਖਵਾਉਂਗੀ, ਕਿਉਂਕਿ ਮੇਰੇ ਪੇਕਿਆਂ ਤੋਂ ਇਹ ਸਾਰੀਆਂ ਚੀਜ਼ਾਂ ਆ ਜਾਇਆ ਕਰਨਗੀਆਂ। ਹਾਂ, ਇੱਥੇ ਥੋੜ੍ਹੀ ਦਿੱਕਤ ਹੁੰਦੀ ਆ, ਪਰ ਜਦੋਂ ਵੀ ਮੇਰੇ ਪੇਕਿਆਂ ਤੋਂ ਕੋਈ ਸਮਾਨ ਆਊਗਾ ਤਾਂ ਮੈਂ ਇੱਥੇ ਵੀ ਬਣਾ ਲਿਆ ਕਰੂੰਗੀ, ਤੇ ਤੁਹਾਨੂੰ ਵੀ ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਸਵਾਦ ਪਤਾ ਹੋਣਾ ਚਾਹੀਦਾ ਆ ਨਾ। ਤਾਂ ਪ੍ਰੀਤੀ ਦੀ ਸੱਸ ਇੱਕਦਮ ਖਾਮੋਸ਼ ਹੋ ਗਈ ਸੀ। ਤਾਂ ਉਹ ਕਹਿਣ ਲੱਗੀ ਕਿ ਮੈਂ ਪਾਪਾ ਨੂੰ ਬੁਲਾ ਕੇ ਲਿਆਉਂਦੀ ਆ, ਫਿਰ ਇਕੱਠੇ ਬਹਿ ਕੇ ਖਾਣਾ ਖਾਵਾਂਗੇ। ਵੈਸੇ ਮੰਮੀ ਜੀ, ਇੱਕ ਗੱਲ ਸੱਚ-ਸੱਚ ਦੱਸਿਓ, ਖਾਣੇ ਦੀ ਖੁਸ਼ਬੂ ਤੋਂ ਹੀ ਤੁਸੀਂ ਉੱਠ ਕੇ ਖਿੱਚੇ ਚਲੇ ਆਏ ਹੋ ਨਾ? ਵੈਸੇ ਤਾਂ ਤੁਸੀਂ ਕਮਰੇ ਵਿੱਚੋਂ ਨਿਕਲਦੇ ਵੀ ਨਹੀਂ ਹੋ। ਤਾਂ ਪ੍ਰੀਤੀ ਦੀ ਸੱਸ ਹੁਣ ਕੀ ਬੋਲਦੀ ਤੇ ਸ਼ਰਮਿੰਦਗੀ ਨਾਲ ਕਹਿਣ ਲੱਗੀ ਕਿ ਮੈਨੂੰ ਇਹ ਸਾਰੀਆਂ ਚੀਜ਼ਾਂ ਖਾਣ ਦਾ ਕੋਈ ਸ਼ੌਂਕ ਨਹੀਂ ਆ। ਤਾਂ ਪ੍ਰੀਤੀ ਨੇ ਨੈਲੇ ਤੇ ਦਹਿਲਾ ਮਾਰਦੇ ਹੋਏ ਕਿਹਾ, ਤਾਂ ਠੀਕ ਆ ਮੰਮੀ ਜੀ, ਤੁਹਾਡੇ ਲਈ ਮੈਂ ਕੱਦੂ ਦੀ ਸਬਜ਼ੀ ਬਣਾ ਦਿੰਨੀ ਆ। ਅੱਜ ਕੱਲ੍ਹ ਬਾਜ਼ਾਰ ਵਿੱਚ ਉਹ ਸਬਜ਼ੀ ਸਾਰਿਆਂ ਤੋਂ ਸਸਤੀ ਮਿਲਦੀ ਆ। ਇਹਦੇ ਤੇ ਉਹਦੀ ਸੱਸ ਨਾਰਾਜ਼ ਹੁੰਦੇ ਹੋਏ ਬੋਲੀ, ਹੁਣ ਜੋ ਬਣਿਆ ਆ ਮੈਂ ਉਹ ਖਾ ਲੂੰਗੀ, ਜ਼ਿਆਦਾ ਡਰਾਮੇ ਕਰਨ ਦੀ ਲੋੜ ਨਹੀਂ ਆ। ਇੰਨਾ ਕਹਿ ਕੇ ਉਹ ਡਾਈਨਿੰਗ ਟੇਬਲ ਤੇ ਜਾ ਕੇ ਬਹਿ ਗਈ। ਤਾਂ ਪ੍ਰੀਤੀ ਨੂੰ ਹਾਸਾ ਆ ਗਿਆ ਕਿ ਸੱਸ ਹਮੇਸ਼ਾ ਉਹਨੂੰ ਰੋਕਦੀ ਟੋਕਦੀ ਰਹਿੰਦੀ ਸੀ ਤੇ ਅੱਜ ਕਿਵੇਂ ਉਹਦਾ ਚਿਹਰਾ ਉਤਰ ਗਿਆ ਸੀ। ਉਹ ਉੱਠ ਕੇ ਹਾਲ ਵਿੱਚ ਆਈ ਤੇ ਡਾਈਨਿੰਗ ਟੇਬਲ ਤੇ ਖਾਣਾ ਰੱਖਦੇ ਹੋਏ ਬੋਲੀ, ਮੰਮੀ ਜੀ, ਮੈਂ ਤੁਹਾਨੂੰ ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਕਦੀ ਵੀ ਮੇਰੇ ਪੇਕੇ ਜਾਂ ਮੰਮੀ ਪਾਪਾ ਨੂੰ ਲੈ ਕੇ ਮੈਨੂੰ ਕੋਈ ਗੱਲ ਨਾ ਕਰਿਓ। ਆਪਣੇ ਪੇਕੇ ਮੈਂ ਇੰਨਾ ਚਿਰ ਕਿਵੇਂ ਰਹੀ, ਮੈਂ ਕੀ ਕੀ ਖਾਧਾ ਪੀਤਾ, ਇਹਦਾ ਹਿਸਾਬ ਮੈਂ ਤੁਹਾਨੂੰ ਦੇਣਾ ਜ਼ਰੂਰੀ ਨਹੀਂ ਸਮਝਦੀ। ਮੈਂ ਤਾਂ ਆਪਣੇ ਪੇਕੇ ਬਹੁਤ ਸਾਰੇ ਸੁੱਖ ਛੱਡ ਕੇ ਆਈ ਹਾਂ ਤੇ ਇੱਥੇ ਮੈਨੂੰ ਬਹੁਤ ਕੁਝ ਐਡਜਸਟ ਕਰਨਾ ਪੈ ਰਿਹਾ ਆ। ਜਿਸ ਸਾਗ ਨੂੰ ਲੈ ਕੇ ਤੁਸੀਂ ਉਸ ਦਿਨ ਇੰਨਾ ਕੁਝ ਸੁਣਾਇਆ ਸੀ, ਉਹ ਸਾਗ ਤਾਂ ਮੇਰੇ ਪੇਕੇ ਮੁਫਤ ਵਿੱਚ ਮਿਲ ਜਾਂਦਾ ਆ। ਤੁਸੀਂ ਐਵੇਂ ਕਿਉਂ ਸੋਚਦੇ ਹੋ ਕਿ ਮੇਰੇ ਪੇਕੇ ਮੈਨੂੰ ਕੁਝ ਖਾਣ ਪੀਣ ਨੂੰ ਨਹੀਂ ਮਿਲਦਾ ਹੋਣਾ? ਮੇਰੇ ਪੇਕੇ ਤਾਂ ਸ਼ਹਿਰ ਤੋਂ ਵੀ ਜ਼ਿਆਦਾ ਵਧੀਆ ਚੀਜ਼ਾਂ ਮਿਲਦੀਆਂ ਆ ਤੇ ਇੱਥੇ ਤਾਂ ਇੰਨਾ ਖਰਚ ਕਰਨ ਦੇ ਬਾਅਦ ਵੀ ਚੰਗੀ ਚੀਜ਼ ਨਹੀਂ ਮਿਲਦੀ। ਮੈਂ ਵੈਸੇ ਹੀ ਬਹੁਤ ਐਡਜਸਟ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਤਾਂ ਗੱਲ-ਗੱਲ ਤੇ ਤਾਨੇ ਮਾਰ ਕੇ ਮੇਰਾ ਦਿਲ ਹੋਰ ਦੁਖਾਉਣ ਦੀ ਤੁਹਾਨੂੰ ਲੋੜ ਨਹੀਂ ਆ। ਤੁਹਾਨੂੰ ਐਵੇਂ ਕਿਉਂ ਲੱਗਦਾ ਆ ਕਿ ਸ਼ਹਿਰ 'ਚ ਜ਼ਿਆਦਾ ਬਿਹਤਰ ਖਾਣ ਪੀਣ ਦੀਆਂ ਚੀਜ਼ਾਂ ਮਿਲਦੀਆਂ ਹੋਣਗੀਆਂ? ਅੱਜ ਵੀ ਪਿੰਡ 'ਚ ਜ਼ਿਆਦਾ ਪੌਸ਼ਟਿਕ ਤੇ ਸਵਾਦ ਚੀਜ਼ਾਂ ਮਿਲਦੀਆਂ ਆ। ਤੇ ਜੇ ਮੈਂ ਤੁਹਾਨੂੰ ਇੰਨੀ ਹੀ ਨਾ ਪਸੰਦ ਆ ਤਾਂ ਮੈਂ ਰਾਜਨ ਨੂੰ ਕਹਿ ਦੇਵਾਂਗੀ, ਆਪਾਂ ਕਿਤੇ ਹੋਰ ਸ਼ਿਫਟ ਹੋ ਜਾਵਾਂਗੇ। ਮੈਂ ਇੱਦਾਂ ਕਲੇ ਕਲੇਸ਼ ਵਿੱਚ ਹੋਰ ਜ਼ਿਆਦਾ ਦਿਨ ਨਹੀਂ ਰਹਿ ਸਕਦੀ। ਤਾਂ ਪ੍ਰੀਤੀ ਦੀ ਸੱਸ ਥੋੜ੍ਹਾ ਜਿਹਾ ਡਰ ਗਈ ਕਿ ਬਹੂ ਇਹ ਕੀ ਕਹਿ ਰਹੀ ਆ। ਪਰ ਹੁਣ ਪ੍ਰੀਤੀ ਦੀ ਸਹਿਣ ਸ਼ਕਤੀ ਵੀ ਜਵਾਬ ਦੇ ਰਹੀ ਸੀ, ਕਿਉਂਕਿ ਬਿਨਾਂ ਕਿਸੇ ਗਲਤੀ ਦੇ ਉਹਦੀ ਸੱਸ ਉਹਦੇ ਪਿੱਛੇ ਪਈ ਹੋਈ ਸੀ। ਪ੍ਰੀਤੀ ਦੀ ਸੱਸ ਪਸੀਨੋ ਪਸੀਨੇ ਹੋ ਗਈ। ਉਦੋਂ ਹੀ ਪ੍ਰੀਤੀ ਦੇ ਪਾਪਾ ਉੱਠ ਕੇ ਡਾਈਨਿੰਗ ਟੇਬਲ ਤੇ ਆ ਗਏ ਤੇ ਇੱਕ ਲੰਮਾ ਸਾਹ ਲੈਂਦੇ ਹੋਏ ਬੋਲੇ, "ਵਾਹ ਪੁੱਤ, ਖਾਣਾ ਤਾਂ ਬਹੁਤ ਸਵਾਦ ਬਣਾਇਆ ਤੂੰ, ਬਹੁਤ ਵਧੀਆ ਖੁਸ਼ਬੂ ਆ ਰਹੀ ਆ।" ਤਾਂ ਪ੍ਰੀਤੀ ਮੁਸਕਰਾਉਂਦੇ ਹੋਏ ਬੋਲੀ, "ਜੀ ਪਾਪਾ ਜੀ, ਹੁਣੇ ਮੰਮੀ ਜੀ ਵੀ ਇਹੋ ਗੱਲ ਕਹਿ ਰਹੇ ਸੀ, ਇਹ ਬਹੁਤ ਖੁਸ਼ ਆ ਕਿ ਤੁਸੀਂ ਪਿੰਡੋਂ ਘਿਓ ਤੇ ਮਟਰ ਲੈ ਕੇ ਆਏ ਹੋ।" ਤਾਂ ਪ੍ਰੀਤੀ ਦੇ ਪਾਪਾ ਹੋਰ ਵੀ ਖੁਸ਼ ਹੋ ਗਏ ਤੇ ਕਹਿਣ ਲੱਗੇ, "ਹਾਂ, ਉੱਥੇ ਤਾਂ ਹਮੇਸ਼ਾ ਕੁਝ ਨਾ ਕੁਝ ਆਉਂਦਾ ਹੀ ਰਹਿੰਦਾ ਆ, ਮੈਂ ਤੈਨੂੰ ਵੀ ਇੱਥੇ ਭੇਜ ਦਿਆ ਕਰੂੰਗਾ। ਕਿਉਂ ਭੈਣ ਜੀ, ਤੁਹਾਨੂੰ ਵੀ ਤਾਂ ਪਿੰਡ ਦੀਆਂ ਚੀਜ਼ਾਂ ਪਸੰਦ ਆਉਂਦੀਆਂ ਹੋਣਗੀਆਂ ਨਾ? ਇੱਥੇ ਸ਼ਹਿਰ ਵਿੱਚ ਤਾਂ ਪਿੰਡ ਵਾਲਾ ਸਵਾਦ ਨਹੀਂ ਆਉਂਦਾ। ਖੈਰ, ਹੁਣ ਜਿਹੜਾ ਇੱਥੇ ਰਹਿੰਦਾ ਆ ਉਹ ਉਹਦੇ ਅਨੁਸਾਰ ਢਲ ਹੀ ਜਾਂਦਾ ਆ, ਪਰ ਕਦੀ ਕਦਾਰ ਪਿੰਡ ਦੀਆਂ ਚੀਜ਼ਾਂ ਵੀ ਖਾਣ ਪੀਣ ਵਿੱਚ ਮਜ਼ਾ ਆਉਂਦਾ ਆ।" ਤਾਂ ਪ੍ਰੀਤੀ ਦੀ ਸੱਸ ਜਬਰਨ ਮੁਸਕਰਾਉਣ ਦੀ ਕੋਸ਼ਿਸ਼ ਕਰਦੇ ਹੋਏ ਹਾਂ ਵਿੱਚ ਸਿਰ ਹਿਲਾਉਣ ਲੱਗੀ। ਖਾਣਾ ਖਾਂਦਿਆਂ ਹੀ ਉਹਦੀਆਂ ਅੱਖਾਂ ਖੁੱਲ੍ਹ ਗਈਆਂ। ਖਾਣਾ ਸੱਚਮੁੱਚ ਬਹੁਤ ਸਵਾਦ ਬਣਿਆ ਸੀ। ਖੇਤਾਂ ਦੇ ਤਾਜ਼ੇ ਹਰੇ ਮਟਰ ਦੀ ਸਬਜ਼ੀ, ਦੇਸੀ ਘਿਓ, ਇਹ ਖਾਣਾ ਖਾ ਕੇ ਉਹਦਾ ਮਨ ਤ੍ਰਿਪਤ ਹੋ ਗਿਆ ਸੀ। ਖਾਣਾ ਖਾਣ ਤੋਂ ਬਾਅਦ ਉਹ ਹੱਥ ਪੂੰਝਦੇ ਹੋਏ ਬੋਲੀ, "ਸੱਚਮੁੱਚ ਵੀਰ ਜੀ, ਅੱਜ ਤੁਹਾਡੀ ਵਜ੍ਹਾ ਨਾਲ ਬਹੁਤ ਹੀ ਸਵਾਦ ਖਾਣਾ ਖਾਣ ਨੂੰ ਮਿਲਿਆ ਆ।" ਫਿਰ ਉਹ ਬਹੂ ਵੱਲ ਵੇਖਦੇ ਹੋਏ ਬੋਲੀ, "ਬਹੂ, ਖਾਣਾ ਤਾਂ ਤੂੰ ਕਈ ਮਹੀਨਿਆਂ ਤੋਂ ਬਣਾ ਰਹੀ ਆਂ, ਪਰ ਅੱਜ ਤਾਂ ਸੱਚਮੁੱਚ ਖਾਣੇ ਦਾ ਸਵਾਦ ਹੀ ਇੱਕਦਮ ਵੱਖਰਾ ਸੀ।" ਸੱਸ ਤਾਰੀਫ ਕਰ ਰਹੀ ਸੀ ਤਾਂ ਪ੍ਰੀਤੀ ਦੇ ਚਿਹਰੇ ਤੇ ਖੁਸ਼ੀ ਸਾਫ਼ ਦਿਖਾਈ ਦੇ ਰਹੀ ਸੀ। ਜਦੋਂ ਅਗਲੇ ਦਿਨ ਪ੍ਰੀਤੀ ਦੇ ਪਾਪਾ ਚਲੇ ਗਏ ਤਾਂ ਪ੍ਰੀਤੀ ਦੀ ਸੱਸ ਨੇ ਪ੍ਰੀਤੀ ਨੂੰ ਕਿਹਾ, "ਬਹੂ, ਮੈਨੂੰ ਮਾਫ ਕਰ ਦਈਂ, ਮੈਂ ਹਮੇਸ਼ਾ ਤੈਨੂੰ ਤਾਅਨੇ ਮਾਰਦੀ ਸੀ ਕਿ ਤੂੰ ਤਾਂ ਛੋਟੇ ਜਿਹੇ ਪਿੰਡ ਦੀ ਕੁੜੀ ਆਂ, ਸ਼ਹਿਰ ਦੇ ਖਾਣ ਪੀਣ ਦੀਆਂ ਚੀਜ਼ਾਂ ਬਾਰੇ ਤੈਨੂੰ ਕਿੱਥੇ ਪਤਾ ਹੋਣਾ ਆ, ਤੂੰ ਕਦੀ ਕੁਝ ਢੰਗ ਦਾ ਨਹੀਂ ਖਾਧਾ ਹੋਣਾ। ਪਰ ਸੱਚਮੁੱਚ ਜੋ ਤੂੰ ਖਾਧਾ ਆ ਉਹ ਸਾਰਾ ਕੁਝ ਮੈਂ ਵੀ ਨਹੀਂ ਖਾਧਾ, ਤੇ ਹੁਣ ਮੈਂ ਕਦੀ ਵੀ ਤੇਰੇ ਬਣਾਏ ਹੋਏ ਖਾਣੇ ਦੀ ਬੁਰਾਈ ਨਹੀਂ ਕਰੂੰਗੀ ਤੇ ਨਾ ਹੀ ਤੈਨੂੰ ਕੋਈ ਤਾਨਾ ਮਾਰੂੰਗੀ।" ਪ੍ਰੀਤੀ ਹੈਰਾਨੀ ਨਾਲ ਬੋਲੀ, "ਸੱਚ ਮੰਮੀ ਜੀ?" ਇੰਨਾ ਕਹਿ ਕੇ ਉਹ ਸੱਸ ਦੇ ਗਲੇ ਲੱਗ ਗਈ। ਨਹੀਂ ਤਾਂ ਉਹ ਤਾਂ ਸੋਚ ਰਹੀ ਸੀ ਕਿ ਮੈਨੂੰ ਕਿਹੋ ਜਿਹੀ ਸੱਸ ਮਿਲ ਗਈ ਆ, ਕਿਤੇ ਸਾਰੀ ਜ਼ਿੰਦਗੀ ਇਹਦੇ ਨਾਲ ਕਲੇਸ਼ ਵਿੱਚ ਹੀ ਨਾ ਰਹਿਣਾ ਪਵੇ। ਪਰ ਜਦੋਂ ਉਹਨੇ ਆਪਣੇ ਲਈ ਆਵਾਜ਼ ਉਠਾਈ ਤਾਂ ਅੱਜ ਸੱਸ ਦੀ ਸੋਚ ਵੀ ਬਦਲਾਵ ਆ ਗਿਆ ਸੀ। ਜ਼ਰੂਰੀ ਨਹੀਂ ਕਿ ਛੋਟੇ ਪਿੰਡ ਵਿੱਚ ਰਹਿਣ ਵਾਲੀ ਕੁੜੀ ਸ਼ਹਿਰ ਦੀ ਚਮਕ ਦਮਕ ਵਿੱਚ ਆਉਣ ਤੋਂ ਬਾਅਦ ਜ਼ਿਆਦਾ ਖਰਚ ਕਰਨ ਲੱਗੇ।
ਉਦੋਂ ਹੀ ਉਹਦਾ ਸਹੁਰਾ ਵੀ ਆਫਿਸ ਦੇ ਟੂਰ ਤੋਂ ਘਰ ਵਾਪਸ ਆ ਗਿਆ। ਸੱਸ ਬਹੂ ਨੂੰ ਇਸ ਤਰ੍ਹਾਂ ਖੁਸ਼ ਵੇਖ ਕੇ ਉਹ ਹੱਕੇ ਬੱਕੇ ਰਹਿ ਗਏ ਤੇ ਬੋਲੇ, "ਭਾਈ, ਮੈਂ ਕਿਤੇ ਕਿਸੇ ਗਲਤ ਘਰ ਤਾਂ ਨਹੀਂ ਆ ਗਿਆ? ਇਹ ਮੈਂ ਕੀ ਵੇਖ ਰਿਹਾ ਆ?" ਤਾਂ ਪ੍ਰੀਤੀ ਦੀ ਸੱਸ ਮੁਸਕਰਾਉਂਦੇ ਹੋਏ ਬੋਲੀ, "ਹੁਣ ਤੁਹਾਨੂੰ ਆਪਣੇ ਘਰ ਵਿੱਚ ਅਕਸਰ ਇਹੋ ਜਿਹੀ ਖੁਸ਼ੀ ਵੇਖਣ ਨੂੰ ਮਿਲੂਗੀ, ਕਿਉਂਕਿ ਮੈਂ ਸਮਝ ਗਈ ਹਾਂ ਕਿ ਬਹੂ ਸੱਚਮੁੱਚ ਬਹੁਤ ਚੰਗੀ ਆ। ਮੈਂ ਹੀ ਪਾਗਲ ਸੀ ਜਿਹੜਾ ਸੋਚ ਰਹੀ ਸੀ ਕਿ ਛੋਟੇ ਪਿੰਡ ਤੋਂ ਆਈ ਹੋਈ ਕੁੜੀ ਸਾਡੇ ਪਰਿਵਾਰ ਲਈ ਚੰਗੀ ਨਹੀਂ ਆ।" ਤਾਂ ਪ੍ਰੀਤੀ ਦਾ ਸਹੁਰਾ ਕਹਿਣ ਲੱਗਾ, "ਵੇਖਿਆ, ਮੈਂ ਨਹੀਂ ਕਹਿੰਦਾ ਸੀ ਕਿ ਬਹੂ ਤੈਨੂੰ ਬਹੁਤ ਪਸੰਦ ਆਊਗੀ। ਚੱਲ ਹੁਣ ਆਪਣੇ ਬੇਟੇ ਬਹੂ ਦੇ ਨਾਲ ਖੁਸ਼ੀ-ਖੁਸ਼ੀ ਰਹਿ। ਮੈਨੂੰ ਚੰਗਾ ਲੱਗਾ ਕਿ ਬਹੂ ਤੈਨੂੰ ਵੀ ਹੁਣ ਪਸੰਦ ਆਉਣ ਲੱਗੀ ਆ।" ਅਨੀਤਾ ਜੀ ਨੂੰ ਆਪਣਾ ਮਨ ਅੱਜ ਬਹੁਤ ਹਲਕਾ ਲੱਗ ਰਿਹਾ ਸੀ, ਨਹੀਂ ਤਾਂ ਹਮੇਸ਼ਾ ਬਹੂ ਨੂੰ ਨੀਵਾਂ ਦਿਖਾਉਣ ਦੇ ਚੱਕਰ ਵਿੱਚ ਉਹਨਾਂ ਦੇ ਦਿਮਾਗ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਸੀ, ਪਰ ਅੱਜ ਉਹਨਾਂ ਦੀ ਸਾਰੀ ਸੋਚ ਹੀ ਬਦਲ ਚੁੱਕੀ ਸੀ ਤੇ ਇਸੇ ਨਾਲ ਸਾਰੇ ਅੱਜ ਖੁਸ਼ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।